ਵਾਰ ਮਹੱਲਾ ਤੀਜਾ।
ਅਸੀਂ ਪੰਦਰਾਂ ਮਿੰਟ ਆਲਰੇਡੀ ਲੇਟ ਹਾਂ।
ਵਾਹਿਗੁਰੂ, ਭਾਈ ਸਾਹਿਬ ਜੀ, ਕਥਾ ਦੇ ਵਿੱਚ ਡਿਸਟਰਬ ਨਾ ਕਰੋ ਆਪ ਜੀ।
ਛੇ ਵਜੇ ਸਾਡਾ ਰਹਿਰਾਸ ਸਾਹਿਬ ਦਾ
ਭਾਈ ਸਾਹਿਬ ਜੀ, ਪਰਾਂ ਹੋ ਜਾਓ ਤੁਸੀਂ। ਰਹਿਰਾਸ ਸਾਹਿਬ ਦਸ ਮਿੰਟ ਲੇਟ ਹੋ ਜਾਓ, ਅਸੀਂ ਕਥਾ ਹੀ ਕਰ ਰਹੇ ਹਾਂ, ਕੋਈ ਕੋਈ ਗੀਤ ਨਹੀਂ ਗਾ ਰਹੇ, ਗੁਰੂ ਕੀ ਬਾਣੀ ਦੀ ਵਿਚਾਰ ਹੋ ਰਹੀ ਹੈ।
ਉਹਨਾਂ ਨੇ ਕਿਹਾ ਵਾਹਿਗੁਰੂ ਜੀ, ਤਾਂ ਮੈਂ ਆਇਆ।
ਭਾਈ ਸਾਹਿਬ ਜੀ, ਕੋਈ ਨਾ, ਉਹਨਾਂ ਨੂੰ, ਭਾਈ ਸਾਹਿਬ ਜੀ, ਤੁਸੀਂ ਇਹਨਾਂ ਨੂੰ ਬਿਠਾ ਲਓ, ਅਸੀਂ ਸ਼ਬਦ ਦੀ ਵਿਚਾਰ ਪੂਰੀ ਕਰਕੇ ਭੋਗ ਪਾ ਦਾਂਗੇ। ਸੰਗਤ ਜੀ, ਦੱਸੋ ਇਹ ਠੀਕ ਕਰ ਰਹੇ ਹੈ? ਖਾਲਸਾ ਜੀ, ਦੱਸੋ, ਤੁਸੀਂ ਬੈਠੇ ਹੋ ਸੰਗਤ, ਦੱਸੋ ਇਹਨਾਂ ਨੂੰ ਠੀਕ ਕਰ ਰਹੇ ਹੈ? ਉਹ ਕੋਈ ਜੁਰਤ ਦਿਖਾਓ, ਕੋਈ ਤੁਹਾਡੇ 'ਚ ਖਾਲਸੇ ਵਾਲੀ ਜੁਰਤ ਹੈਗੀ ਕਿ ਸਾਨੂੰ ਬੋਲਣਾ ਪਊ ਸਾਰਾ ਕੁਝ? ਹਾਂਜੀ, ਕੋਈ ਖਾਲਸਾ ਵੀ ਇੱਥੇ ਬੈਠਾ ਜਾਗਦੀ ਜ਼ਮੀਰ ਵਾਲਾ ਹੈ? ਇਹਨਾਂ ਨੂੰ ਕੋਈ ਸੰਗ ਸ਼ਰਮ ਤੇ ਹੈ ਨਹੀਂ ਗੀ, ਇਹ ਸਾਨੂੰ ਕਹਿੰਦੇ ਉੱਠੋ। ਨਾਂ ਕੀ ਹੈ ਭਾਈ ਸਾਹਿਬ ਜੀ ਤੁਹਾਡਾ? ਹਾਂ ਹਾਂਜੀ, ਤੇ ਤੁਹਾ- ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸਾਨੂੰ ਆ ਕੇ ਰੋਕਣ ਦੀ। ਹਾਂਜੀ, ਤੁਹਾਨੂੰ ਸੰਗ ਆਉਣੀ ਚਾਹੀਦੀ ਹੈ। ਲਾਈਵ ਤੁਸੀਂ ਹੋਏ ਹੋ, ਅਸੀਂ ਤਾਂ ਕਥਾ ਵਿਚਾਰ ਕਰ, ਤੁਸੀਂ ਸਾਨੂੰ ਡਿਸਟਰਬ ਕਰ ਰਹੇ ਹੋ। ਹਾਂਜੀ, ਤੁਸੀਂ ਸਾਨੂੰ ਡਿਸਟਰਬ ਕਰ ਰਹੇ ਹੋ, ਤੁਹਾਨੂੰ ਨਹੀਂ ਚੰਗੀ ਲੱਗਦੀ ਬਾਹਰ ਚਲੇ ਜਾਓ। ਕੀ ਬੋਲਾਂ? ਆ ਦੇਖ ਭਗਵੰਤ ਕੌਰ, ਸਾਢੇ ਪੰਜ ਦਾ ਪੰਜ ਪੈਂਤੀ ਤੇ ਸਾਨੂੰ ਬਿਠਾਇਆ ਇਹਨਾਂ ਨੇ, ਘੰਟਾ ਦਿੱਤਾ ਸੀਗਾ। ਹਾਂਜੀ ਖਾਲਸਾ ਜੀ, ਦੋ ਚੁਪਹਿਰੇ ਰਹਿ ਗਏ ਸੀ, ਭੋਗ ਪਾ ਦੇਣਾ, ਪਰ ਇਹਨਾਂ ਦੀ ਇਹਨਾਂ ਦੀ ਹਾਲਤ ਵੇਖੋ ਕੀ ਇਹਨਾਂ ਲੋਕਾਂ ਦੀ। ਹਾਂਜੀ, ਇਹੋ ਜਿਹੇ ਸੁਪਰੀਮ ਕੌਂਸਲ 'ਚ ਬਿਠਾਇਆ ਤੁਸੀਂ ਮੂੰਹ ਬਣਾ ਕੇ ਵੋਟਾਂ ਪਾ ਕੇ, ਜਿਨ੍ਹਾਂ ਨੂੰ ਗੁਰੂ ਕੀ ਬਾਣੀ ਦੀ ਕਥਾ ਦੀ ਅਦਬ ਸਤਿਕਾਰ ਨਹੀਂਗਾ। ਇਹਨਾਂ ਨੂੰ ਪਾਓ ਵੋਟਾਂ ਤੇ ਬਣਾਓ ਇਹਨਾਂ ਨੂੰ ਚੌਧਰੀ ਇੱਥੇ। ਹਾਂਜੀ, ਇਹ ਤੁਹਾਨੂੰ ਇਹੋ ਜਿਹੀ ਕਥਾ ਕਰਨ ਦੇਣਗੇ? ਸਿੱਖੀ ਦਾ ਪ੍ਰਚਾਰ ਗੁਰੂ ਦਰਬਾਰ ਕਦ ਲਈ ਬਣਿਆ? ਰਹਿਰਾਸ ਸਾਹਿਬ ਸਤਿਗੁਰੂ ਜੀ, ਇੱਕ ਮੈਂ ਇੱਥੇ ਸਾਖੀ ਸੁਣਾਵਾਂ ਤੁਹਾਨੂੰ ਸੰਗਤ ਜੀ, ਇੱਕ ਸਿੱਖ ਸੀਗਾ, ਚਲੋ ਸਾਖੀ ਫਿਰ ਲੰਮੀ ਹੋ ਜੂਗੀ, ਮੈਂ ਮਾਫੀ ਚਾਹੁੰਦਾ, ਨਹੀਂ ਸੁਣਾਉਣੀ, ਪਰ ਮੈਂ ਆਪਣੀ ਕਥਾ ਦੀ ਸ਼ਬਦ ਦੀ ਵਿਚਾਰ ਪੂਰੀ ਕਰਨੀ ਹੈ, ਤੇ ਜਿਹਨੇ ਮੈਨੂੰ ਮਿਲਣਾ ਬਾਹਰ ਆ ਕੇ ਮਿਲ ਲਿਓ। ਭਾਈ ਦਿਲਬਾਗ ਸਿੰਘ ਦੀ ਕਲਾਸ ਵੀ।